ਮਾਤਾ, ਹਿਲਾ ਲਾ ਹੱਥ, ਹਿਲਦੇ ਨਹੀਂ ਹੱਥ ਤੇਰੇ, ਕੰਮ ਨਹੀਂ ਕਰਦੇ?
ਹਿਲਾਉਣ ਤੇ ਡਈ ਆ, ਹੋਰ ਕਿੱਦਾਂ ਹਿਲਾਵਾਂ? ਹੁਣ ਤੂੰ ਕਿਤੇ ਮੈਂ ਮਸ਼ੀਨ ਬਣ ਜਾਂ?
ਤੇ ਮਸ਼ੀਨ ਬਣਿਆ ਹੀ ਸਰਨਾ ਵਾ।
ਹਾਂ, ਸਰਨਾ।
ਫਰੂਟ ਫਰਿੱਜ ਵਿੱਚ ਤੂੰ ਨਹੀਂ ਰਹਿਣ ਦਿੰਦੀ, ਜਿਹੜਾ ਮੈਂ ਲਿਆ ਕੇ ਰੱਖਣੀ ਆ ਉਸੇ ਟਾਈਮ ਹੀ ਕੱਢ ਕੇ ਖਾ ਲੈਨੀ ਆ।
ਤੇ ਖਾਣਾ ਨੀ ਗਾ, ਸਾਨ ਕਰਨਾ, ਜਦੋਂ ਮੈਂ ਕੰਮ ਕਰਨੀ ਆ ਤੇ ਖਾਣਾ ਵੀ ਤੇ ਹੈ ਨਾ।
ਛੇਤੀ ਛੇਤੀ ਹੱਥ ਹਿਲਾਇਆ ਕਰ, ਅਜੇ ਰੋਟੀ ਪੱਕਣ ਵਾਲੀ ਆ।
ਪੱਕਣ ਵਾਲੀ ਆ ਤੇ ਮੇਰੇ ਸਿਰ ਤੇ ਸਾਰਾ ਸਾਨ ਸੁੱਟਿਆ ਵਾ। ਥਾਂ ਮੈਂ ਹੂੰਝਾਂ, ਪੋਚੇ ਮੈਂ ਲਾਵਾਂ, ਰੋਟੀ ਮੈਂ ਪਕਾਵਾਂ, ਇਹ ਜੈਲਦਾਰਨੀ ਬਣੀ ਆ ਵੱਡੀ, ਹੈਂ ਵੇਖੋ।
ਤੇ ਬਣਨਾ ਨੀ ਜੈਲਦਾਰਨੀ, ਹੈਂ? ਦਵਾਈਆਂ ਦਾਰੂ ਕੌਣ ਲਿਆ ਕੇ ਦਿੰਦਾ? ਮੈਂ ਹੀ ਲਿਆ ਕੇ ਦਿੰਨੀ ਆ। ਗੱਲਾਂ ਮਾਰਦੀ ਆ। ਚੁੱਪ ਕਰਕੇ ਤੇ ਝਾੜੂ ਲਾ, ਮੇਰੇ ਨਾਲ ਬਹੁਤੀ ਜ਼ੁਬਾਨ ਨਾ ਲੜਾਇਆ ਕਰ।
ਅੱਛਾ।
ਆਹੋ।
ਝਾੜੂ ਤੇ ਹੁਣ ਮੈਂ ਲਾ ਹੀ ਲੈਣਾ ਜਿਹੜਾ ਫੜਿਆ ਵਾ।
ਆਹ, ਕਰ ਲਾ, ਕਰ ਲਾ ਕੰਮ, ਛੇਤੀ ਛੇਤੀ ਹੱਥ ਮਾਰਿਆ ਕਰ। ਇੱਕ ਤੇ ਜਿੱਲੀ ਇੰਨੀ ਆ ਨਾ ਮਾਤਾ, ਗੱਲ ਨਹੀਂ ਕਰਨ ਵਾਲੀ। ਤੇ ਛੇਤੀ ਛੇਤੀ ਕਰਕੇ ਨਾ ਮੈਨੂੰ ਕੱਪ ਵਧੀਆ ਚਾਹ ਦਾ ਬਣਾ ਕੇ ਦੇ, ਮੇਰੇ ਸਿਰ ਪੀੜ ਬੜੀ ਹੋਣ ਡਈ ਆ।
ਅੱਛਾ, ਹੋਰ ਕੋਈ?
ਬਸ ਬਸ, ਰੋਟੀ ਮੈਂ ਬਾਅਦ ਚ ਖਾਊਂਗੀ।
ਸ਼ੁਕਰ ਹੈ ਮੁੰਡਾ ਮੇਰਾ ਕਾਹਦਾ ਬਾਹਰ ਚਲ ਗਿਆ, ਇਹਨੇ ਤੇ ਮੈਨੂੰ ਵੇਲਣੇ ਥਾਣੀ ਲੰਘਾਉਣ ਡਈ ਆ, ਹੈਂ। ਸਾਰਾ ਕੰਮ ਮੇਰੇ ਕੋਲ ਹੀ ਕਰਾਉਂਦੀ ਆ, ਨਾ ਮੇਰੀ ਉਹਦੇ ਨਾਲ ਗੱਲ ਕਰਨ ਦਿੰਦੀ ਆ, ਉਹਦੇ ਨਾਲ ਮੇਰੀ ਗੱਲ ਵੀ ਨਹੀਂ ਕਰਾਉਂਦੀ ਵੀ ਕਿਤੇ ਉਹਨੂੰ ਦੱਸ ਨਾ ਦਵੇ।
ਨਾ ਮਾਤਾ, ਤੂੰ ਗੱਲ ਕਰਕੇ ਕੀ ਲੈਣਾ ਹੈ? ਗੱਲ ਨਹੀਂ ਕਰਾਉਂਦੀ ਮੇਰੀ। ਤੇਰਾ ਇਰਾਦਾ ਇਹ ਹੋਣਾ ਵਾ ਕਿ ਉਹਨੂੰ ਝੂਠੀਆਂ ਸੱਚੀਆਂ ਬਣਾ ਬਣਾ ਕੇ ਦੱਸੂਗੀ, ਤੇ ਦੱਸ ਲੇਂਗੀ ਤੇ ਮੇਰਾ ਕੀ ਜਾਊਗਾ? ਮੰਨਣੀਆਂ ਤਾਂ ਉਹਨੇ ਮੇਰੀਆਂ ਹੀ ਆ। ਇੰਨਾ ਪੈਸਾ ਘਲਾਉਣ ਡਿਆ ਵਾ ਨਾ, ਤਾਂ ਹੀ ਤੁਹਾਨੂੰ ਐਸ਼ ਪ੍ਰਸਤੀਆਂ ਕਰਾਉਣ ਡਈ ਆ। ਚੰਗਾ ਖਾਣ ਡੇ, ਚੰਗਾ ਪਾਉਣ ਡੇ ਜੇ। ਬਹੁਤੀਆਂ ਗੱਲਾਂ ਨਾ ਕਰੋ, ਕੰਮ ਕਰੋ ਦਵਾ ਦਵ ਜਿਹੜਾ ਕਰਨ ਵਾਲਾ ਵਾ।
ਐਸ਼ਾਂ ਕਰਾਉਣ ਡਈ ਆ ਮੈਨੂੰ, ਹੈਂ? ਕਾਹਦੀਆਂ ਮੈਨੂੰ ਐਸ਼ਾਂ ਕਰਾਉਣ ਡਈ ਆ ਤੂੰ, ਇਹ ਮੈਨੂੰ ਦੱਸ। ਸਾਰਾ ਦਿਨ ਤੇ ਤੂੰ ਡਾਹ ਛੱਡਨੀ ਮੈਨੂੰ, ਕਦੀ ਭਾਂਡੇ ਮਾਂਜ ਲਾ ਮਾਈ, ਕਦੀ ਰੋਟੀ ਪਕਾ ਦੇ ਮਾਈ, ਕਦੀ ਮੈਨੂੰ ਕੱਪ ਚਾਹ ਦਾ ਬਣਾ ਦੇ ਮਾਈ। ਮਾਈ ਤੇ ਤੂੰ ਸਮਝੀ ਆ ਨੌਕਰਾਣੀ, ਹੈਂ? ਇਸੇ ਕਰਕੇ ਤੂੰ ਮੇਰੀ ਗੱਲ ਨਹੀਂ ਮੇਰੇ ਪੁੱਤ ਨਾਲ ਕਰਾਉਂਦੀ ਵੀ ਉਹਨੂੰ ਦੱਸ ਨਾ ਦਵੇ। ਕੋਈ ਗੱਲ ਨਹੀਂ, ਜਦੋਂ ਛੁੱਟੀ ਆਏਗਾ ਤਾਂ ਸਾਰੀਆਂ ਦੱਸਾਂਗੀ। ਕਰ ਲਾ ਹਾਂ ਜਿੰਨੀਆਂ ਤੂੰ ਮੇਰੇ ਨਾਲ ਕਰਨੀਆਂ ਨੇ, ਦੇ ਲਾ ਹਾਂ ਨਸੀਹਤਾਂ ਮੈਨੂੰ, ਫੇਰ ਤੈਨੂੰ ਪਤਾ ਲੱਗੂਗਾ ਜਦੋਂ ਤੈਨੂੰ ਗੁੱਤੋਂ ਫੜ ਕੇ ਬਾਹਰ ਕੱਢੂਗਾ ਤੇ ਮੇਰੀ ਮਾਂ ਨਾਲ ਤੂੰ ਆਹ ਕੁਛ ਕਰਦੀ ਰਹੀ ਆ।
ਵੇਖ ਲਾ, ਉੱਥੇ ਹੀ ਹੱਥ ਘਸਾਈ ਜਾਂਦੀ ਮਾਤਾ। ਇਹ ਨਹੀਂ ਪਤਾ ਵੀ ਜਾ ਕੇ ਤੇ ਘੁੱਟ ਚਾਹ ਹੀ ਬਣਾ ਦਾਂ, ਨਾਲੇ ਭਾਂਡਿਆਂ ਦਾ ਢੇਰ ਲੱਗਾ ਰਾਤ ਦਾ ਮਾਂਜਣ ਵਾਲਾ। ਜਾ ਜਾ ਕੇ ਤੇ ਭਾਂਡੇ ਮਾਂਜ ਪਹਿਲਾਂ, ਆ ਸੁੱਟ ਦੇ ਝਾੜੂ ਹੁਣ ਇੱਥੇ।
ਚਾਹ ਬਣਾ ਦੇ, ਚਾਹ ਬਣਾ ਦੇ। ਆ ਲੈ ਫੜ ਝਾੜੂ, ਹੁਣ ਤੈਨੂੰ ਬਣਾ ਕੇ ਦਿੰਨੀ ਆ ਤੇ ਡੱਫ ਲਈਂ ਚਾਹ ਵਿਹਲੀ।
ਇਹ ਮਾਤਾ ਦੀ ਨਾ ਤਵਾ ਜ਼ਿਆਦਾ ਹੀ ਵਿਗੜਦੀ ਜਾਣ ਡਈ ਆ, ਹੈਂ। ਇੱਕ ਝਾੜੂ ਮੇਰੇ ਸਿਰ 'ਚ ਨਹੀਂ ਮਾਰਿਆ, ਕਿੱਦਾਂ ਵਗਾ ਕੇ ਗਈ ਆ ਵਿਹੜੇ ਦੇ ਵਿੱਚ। ਕੋਈ ਗੱਲ ਨਹੀਂ ਮਾਤਾ, ਆਨੀ ਆ ਨਾ ਵੀ ਮੁੰਡੇ ਨੂੰ ਕਹਿ ਕੇ ਤੈਨੂੰ ਘਰੋਂ ਬਾਹਰ ਕਢਾਉਂਗੀ। ਇਹ ਕੀ ਪਤਾ ਵਾ, ਘਰੋਂ ਬਾਹਰ ਮਾਤਾ ਤੈਨੂੰ ਮੈਂ ਹੀ ਨਹੀਂ ਕਢਾ ਦੇਣਾ। ਫਿਕਰ ਨਾ ਕਰ ਤੂੰ, ਜੇ ਤੈਨੂੰ ਓਨੇ ਜੋਗੀ ਛੱਡੂੰਗੀ ਤੇ ਫੇਰ ਵਾ ਨਾ, ਕੰਮ ਕਰਾ ਕਰਾ ਕੇ ਤੇਰਾ ਮੈਂ ਕਿਤੇ ਬੁਰਾ ਹਾਲ ਨਾ ਕਰਤਾ ਤੇ ਮੇਰਾ ਨਾਂ ਵੀ ਜੀਵਨ ਨਹੀਂ। ਕੋਈ ਗੱਲ ਨਹੀਂ, ਫਾਹ ਕਿਹਦੇ ਨਾਲ ਪਿਆ ਤੇਰਾ, ਜੀਵਨ ਨਾਲ ਪਿਆ ਵਾ। ਨਾਲੇ ਮੈਨੂੰ ਤੇ ਮੁਫਤ ਦੀ ਨੌਕਰਾਣੀ ਮਿਲੀ ਆ, ਮੈਨੂੰ ਤੇ ਕੰਮ ਵਾਲੀ ਰੱਖਣ ਦੀ ਲੋੜ ਨਹੀਂ। ਸਾਰਾ ਦਿਨ ਝਾੜੂ ਲਾਉਂਦੀ, ਪੋਚੇ ਲਾਉਂਦੀ, ਰੋਟੀਆਂ ਪਕਾਉਂਦੀ, ਚਾਰ ਗੱਲਾਂ ਕਰ ਵੀ ਲੈਂਦੀ ਆ ਤੇ ਕੋਈ ਗੱਲ ਨਹੀਂ, ਮੇਰੀ ਕਿਹੜੀ ਫੀਤੀ ਲੱਥਣ ਡਈ ਆ। ਚੱਲ ਵੇਖਾਂ ਬਣਾਉਣ ਡਈ ਆ ਚਾਹ ਭਲਾ।
ਚੱਲ ਕੰਮ ਨਿਬੜ ਗਿਆ।
ਸੋਚਣੀ ਮੰਮੀ ਨੂੰ ਫੋਨ ਲਾਵਾਂ, ਪਰ ਫੋਨ ਕੀ ਲਾਵਾਂ, ਮੰਮੀ ਤੇ ਫੋਨ ਚੱਕਦੇ ਹੀ ਨਹੀਂ। ਜੇ ਭਾਬੀ ਨੂੰ ਲਾਵਾਂ, ਉਹ ਵੀ ਬਹਾਨੇ ਬਣਾ ਦਿੰਦੀ ਆ ਕਿ ਮੰਮੀ ਮੈਂ ਬਾਹਰ ਆ, ਮੰਮੀ ਹੈ ਨਹੀਂ ਆ, ਮੰਮੀ ਕਿਸੇ ਦੇ ਘਰ ਗਏ ਆ। ਬਹਾਨੇ ਤੇ ਪਹਿਲੇ ਕਰ ਦਿੰਦੀ, ਨਾ ਮੇਰੀ ਗੱਲ ਕਰਾਂਦੀ ਹੈ ਨਾ ਕੁਛ। ਤੇ ਮੇਰਾ ਤੇ ਜੀ ਕਰਨ ਡਿਆ ਸੀ ਮੰਮੀ ਨੂੰ ਮਿਲਣ ਨੂੰ, ਕਿੰਨਾ ਟਾਈਮ ਹੋ ਗਿਆ, ਨਾ ਮੰਮੀ ਆਏ ਨਾ ਮੈਂ ਹੀ ਗਈ ਆ। ਹੁਣ ਇਹਨਾਂ ਨੂੰ ਡਿਊਟੀ ਤੋਂ ਛੁੱਟੀ ਨਹੀਂ ਹੁੰਦੀ। ਇਹਨਾਂ ਨੂੰ ਡਿਊਟੀ ਤੋਂ ਛੁੱਟੀ ਹੋਵੇ ਤੇ ਚੱਲ ਬੰਦਾ ਨਾ ਸਾਹ ਦਿਹਾੜੀ ਚੱਲ ਜੇ, ਤੇ ਇਹ ਜੇ ਛੁੱਟੀ ਵੀ ਕਰ ਲੈਣ ਤੇ ਫਿਰ ਇਹਨਾਂ ਦਾ ਔਖਾ ਹੁੰਦਾ ਉੱਥੇ ਕੰਮ ਦਾ। ਮੈਂ ਨਾ ਫਸੀ ਪਈ ਆਂ, ਸਮਝ ਨਹੀਂ ਆਉਂਦੀ ਮੈਂ ਕਿਵੇਂ ਜਾਵਾਂ। ਜਾਂ ਤੇ ਭਾਬੀ ਮੇਰੀ ਗੱਲ ਕਰਾ ਦਿਆ ਕਰੇ ਨਾ, ਤੇ ਮੈਂ ਵੀ ਕਿਤੇ ਗੱਲ ਕਰਕੇ ਤੇ ਹਾਲ ਚਾਲ ਪੁੱਛ ਲਿਆ ਤੇ ਮਨ ਹੋਰ ਦਾ ਹੋਰ ਹੋ ਜਾਂਦਾ ਸਗੋਂ। ਮਾਵਾਂ ਧੀਆਂ ਦੀਆਂ ਕਿੰਨੀਆਂ ਗੱਲਾਂ ਹੁੰਦੀਆਂ ਕਰਨ ਵਾਲੀਆਂ। ਚੱਲ ਕੋਈ ਨਹੀਂ, ਹੁਣ ਇੱਦਾਂ ਕਰਦੀ, ਆਉਣਗੇ ਨਾ, ਇਹਨਾਂ ਨਾਲ ਗੱਲ ਕਰਕੇ ਵੇਖਦੀ ਆ ਕਿ ਐਤਵਾਰ ਚੱਲੀਏ ਆਪਾਂ। ਐਤਵਾਰ ਤੇ ਇਹਨਾਂ ਨੂੰ ਛੁੱਟੀ ਹੁੰਦੀ ਹੈ, ਪਰ ਨਾ ਝੋਨਿਆਂ ਦਾ ਕੰਮ ਚੱਲਣ ਦਿਆ, ਪਤਾ ਨਹੀਂ ਇਹਨਾਂ ਨੇ ਫਿਰ ਕੰਮ ਨਾ ਕਰਨਾ ਹੋਏ। ਕੋਈ ਨਹੀਂ, ਗੱਲ ਤੇ ਕਰਾਂਗੀ ਨਾ, ਦੇਖਦੇ ਆ ਕੀ ਕਹਿੰਦੇ ਆ। ਚੱਲ ਹੁਣ ਆਉਣ ਵਾਲੇ ਆ, ਰੋਟੀ ਪਾਣੀ ਬਣਾ ਲਾਂ।
ਬਣਾਵਾਂ ਚਾਹ, ਮਾਰਾਂ ਮੱਥੇ ਚਾਹ ਇਹਦੇ ਬਣਾ ਕੇ, ਇਹਨੇ ਤੇ ਮੇਰੀ ਜਾਨ ਖਾ ਲਈ ਆ। ਕੀ ਕਰਾਂ ਮੈਂ, ਮੈਨੂੰ ਤੇ ਬਹੁਤ ਸਤਾ ਦਿੱਤਾ ਇਹਨੇ। ਇੰਨਾ ਤੇ ਸਤਾ ਨਹੀਂ ਕੋਈ ਦਿੰਦਾ। ਇਹ ਨੂੰਹ ਕਾਹਦੀ ਏ, ਤੇ ਮੇਰੀ ਦੁਸ਼ਮਣ ਹੀ ਬਣ ਗਈ ਆ। ਚਾਵਾਂ ਵੀ ਬਣਾ ਕੇ ਮੈਂ ਦਵਾਂ, ਰੋਟੀਆਂ ਪਕਾ ਕੇ ਵੀ ਮੈਂ ਦਵਾਂ, ਹੈਂ ਦੱਸ ਕੀ ਕਰਾਂ? ਕਿਤੇ ਕੁੜੀ ਨੂੰ ਵੀ ਕਿੰਨਾ ਚਿਰ ਹੋ ਗਿਆ, ਕਿਤੇ ਉਹਨੇ ਮੈਨੂੰ ਫੋਨ ਕਰਕੇ ਪੁੱਛਿਆ ਵੀ ਮਾਂ ਤੇਰਾ ਕੀ ਹਾਲ ਆ ਤੇ ਕੀ ਨਹੀਂ, ਕਿੱਦਾਂ ਤੇਰਾ ਟਾਈਮ ਪਾਸ ਹੋਣ ਡਿਆ। ਜੇ ਕੁੜੀ ਆ ਜਾਂਦੀ ਆ ਨਾ ਤੇ ਸਾਡੀ ਰਾਖੀ ਕਰਦੀ ਆ ਵੀ ਕਿਤੇ ਕੁੜੀ ਨੂੰ ਕੋਈ ਗੱਲ ਨਾ ਦੱਸ ਦੇਵੇ। ਹੈਂ ਦੱਸ, ਆਹ ਕੋਈ ਗੱਲ ਕਰਨ ਵਾਲੀ ਆ ਇਹਦੀ? ਚੰਗੀ ਗੱਲ ਵਾ, ਏਦਾਂ ਕਰੇਗੀ ਤੇ ਕਿੰਨਾ ਕੁ ਚਿਰ? ਐਡੀ ਇਹ ਕਿਤੇ ਚਾਤਰ ਆ, ਨਾ ਕਿਤੇ ਮੁੰਡੇ ਨਾਲ ਮੇਰੀ ਗੱਲ ਕਰਾਉਂਦੀ ਆ। ਦੱਸ ਮੇਰਾ ਪੁੱਤ ਵਾ, ਮੈਂ ਜੰਮਿਆ ਪਾਲਿਆ ਏਡਾ ਕੀਤਾ ਤੇ ਤੇਰੇ ਜੋਗਾ ਹੀ ਆ, ਮਾਂ ਨਾਲ ਉਹ ਗੱਲ ਵੀ ਨਹੀਂ ਕਰ ਸਕਦਾ। ਕਿਤੇ ਮਾਂ ਦੇ ਨਾਲ ਫੋਨ ਨਹੀਂ ਦਿੰਦੀ, ਫੋਨ ਪਰਾਂ ਹੋ ਕੇ ਸੁਣਦੀ ਆ, ਪਰਾਂ ਹੋ ਕੇ ਗੱਲਾਂ ਕਰਦੀ ਆ ਵੀ ਕਿਤੇ ਮਾਤਾ ਨੂੰ ਪਤਾ ਨਾ ਲੱਗ ਜੇ। ਜੇ ਉਹ ਪੁੱਛਦਾ ਵੀ ਆ ਤੇ ਉਹਨੂੰ ਆਂਦੀ ਆ, ਨਾ ਮਾਤਾ ਤੇ ਮੈਂ ਬੜੀ ਸੌਖੀ ਰੱਖੀ ਆ, ਮਾਤਾ ਤੇ ਐਸ਼ ਲੈਣ ਡਈ ਆ। ਵੇਖੋ ਇਹਦੀਆਂ ਗੱਲਾਂ, ਐਡੀ ਚਾਤਰ ਵਾ ਇਹ। ਇੰਨੀ ਚਤਰਾਈ ਵੀ ਨਹੀਂ ਚੰਗੀ ਹੁੰਦੀ। ਕੋਈ ਗੱਲ ਨਹੀਂ, ਕਦੀ ਨਾ ਕਦੀ ਮੇਰੇ ਪੁੱਤ ਨੇ ਘਰ ਆਉਣਾ ਹੀ ਆ, ਫੇਰ ਦੱਸੂ ਤੈਨੂੰ ਮੈਂ ਵੀ ਕਿੱਦਾਂ ਏਦਾਂ ਕਰੀਦਾ ਹੁੰਦਾ। ਵੀ ਮੈਂ ਦੱਸੂ ਨਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਤੰਗੀਆਂ ਦਿੱਤੀਆਂ ਮੈਨੂੰ ਇਹਨੇ। ਇਹ ਆਪ ਤੇ ਕਿਤੇ ਕਰਦੀ ਕੱਖ ਨਹੀਂ, ਮੇਰੇ ਕੋਲ ਹੀ ਸਾਰਾ ਕੰਮ ਕਰਾਉਂਦੀ। ਜੇ ਕੁੜੀ ਆਉਂਦੀ ਹੈ ਤੇ ਕੁੜੀ ਨੂੰ ਗੱਲ ਨਹੀਂ ਕਰਨ ਦਿੰਦੀ ਕਿਤੇ ਮੇਰੇ ਨਾਲ, ਰਾਖੀਆਂ ਕਰਦੀ। ਆਹ ਤੇ ਨਹੀਂ ਕੰਮ ਹੋਣਾ ਚਾਹੀਦਾ। ਹੁਣ ਮੈਂ ਲਾਚੀ ਲੂਚੀ ਕੁੱਟ ਕੇ ਪਾ ਲਾਂ, ਫੇਰ ਆਖੂਗੀ ਚਾਹ ਨਹੀਂ ਚੰਗੀ ਬਣੀ। ਇੱਕ ਪਵਾੜਾ ਮੇਰੇ ਵਾਸਤੇ, ਕਈ ਕੁਛ ਕਰਦੀ ਆ ਇਹ। ਇਹ ਚਾਹ ਕਾਹਦੀ ਬਣਾਈ ਆ, ਇਹ ਤੇ ਪਾਣੀ ਬਣਾਤਾ ਤੂੰ।
ਕਿੰਨੇ ਦਿਨ ਹੋ ਗਏ ਫੇਰ ਬੀਬੀ ਨਾਲ ਗੱਲ ਨਹੀਂ ਹੋਈ। ਮੇਰਾ ਤਾਂ ਮਾਤਾ ਨਾਲ ਗੱਲ ਕਰ ਲਾਂ, ਹੈਂ, ਨਾਲ ਬੱਚਿਆਂ ਨਾਲ ਵੀ ਹੋ ਜੂ ਇਸੇ ਬਹਾਨੇ।
ਹੈਲੋ।
ਹੈਲੋ, ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕੀ ਕਰਨ ਡੇ?
ਕਰਨਾ ਕੀ ਆ, ਤੁਹਾਨੂੰ ਪਤਾ ਹੀ ਆ ਨਾ, ਸਾਰਾ ਘਰ ਦਾ ਕੰਮ ਮੈਨੂੰ ਹੀ ਕਰਨਾ ਪੈਂਦਾ ਵਾ, ਹੋਰ ਕਿਹਨੇ ਕਰਨਾ ਵਾ? ਸਵੇਰ ਦੀ ਉੱਠੀ ਆ, ਥੱਕ ਗਈ ਆ ਸਾਰਾ ਕੰਮ ਕਰ ਕਰਕੇ।
ਉਹ ਚੱਲ ਨਾਲ ਮਾਤਾ ਨੂੰ ਲੈ ਲਿਆ ਕਰ 10 ਮਿੰਟ, ਹੈਂ? ਆਪ ਲੱਗੀ ਰਹਿਨੀ ਆ।
ਤੇ ਤੁਹਾਡੀ ਮਾਤਾ ਨੂੰ ਲੈ ਕੇ ਤੇ ਮੈਂ ਮਰਨਾ ਵਾ? ਫੇਰ ਤੁਸੀਂ ਕਹੋਗੇ ਮੇਰੀ ਮਾਂ ਕੋਲ ਕੰਮ ਕਰਾਉਂਦੀ ਆ। ਨਾ ਨਾ, ਇਹ ਨੀ ਮੈਂ ਕੰਮ ਕਰਨਾ।
ਉਹ ਨਹੀਂ ਨਹੀਂ।
ਮਾਤਾ ਨੂੰ ਤੇ ਮੈਂ ਮੰਜੇ ਤੇ ਬਿਠਾ ਕੇ ਰੱਖਣੀ ਆ।
ਉਹ ਮੇਰੀ ਗੱਲ ਸੁਣ ਲੈ, ਤੇ ਹੱਡ ਵੀ ਤੁਰੇ ਫਿਰਨਗੇ ਮਾੜੇ ਮੋਟੇ, ਜੇ ਮੰਜੇ ਤੇ ਬਹਿ ਗਈ ਤੇ ਪੱਕੀ ਬਹਿ ਜਾਣਾ ਵਾ।
ਉਹ ਨਹੀਂ ਨਹੀਂ।
ਹੈਂ?
ਇਹ ਨੀ ਗੱਲ ਬਣਨੀ। ਕੋਈ ਗੱਲ ਨੀ ਗੀ, ਫਿਰ ਕੀ ਹੋ ਗਿਆ? ਮੰਜੀ ਤੇ ਬਿਠਾ ਕੇ ਮੈਂ ਤਿੰਨੇ ਟਾਈਮ ਮੰਜੀ ਤੇ ਰੋਟੀ ਦਿੰਨੀ ਆ। ਹੈਂ, ਮੈਂ ਤੇ ਕੱਖ ਭੰਨ ਕੇ ਦੋਹਰਾ ਨੀ ਕਰਨ ਦਿੰਦੀ।
ਹਾਂ, ਠੀਕ। ਉਹ ਚੱਲ ਖਿਆਲ ਰੱਖਿਆ ਕਰ, ਸਿਆਣਿਆਂ ਦੀ ਨਾ ਇੱਜ਼ਤ ਕਰਨੀ ਚਾਹੀਦੀ ਆ। ਸਿਆਣੇ ਰਹਿ ਕਰ ਕਿੱਥੇ ਕਿਹੜੇ ਘਰਾਂ 'ਚ ਗਏ ਆ, ਹੈਂ?
ਚੱਲ ਮੈਂ ਤੇ ਕਹਿੰਨੀ ਆ ਜਿੱਦਾਂ ਤੁਸੀਂ ਬਾਹਰ ਜੇ, ਚੱਲ ਸਾਨੂੰ ਅਜੇ ਆਸਰਾ ਹੀ ਬੜਾ ਵਾ, ਹਨਾ? ਇਹੋ ਗੱਲਾਂ ਸੋਚ ਸੋਚ ਕੇ ਤੇ ਮੈਂ ਕੰਮ ਨੀ ਕਰਨ ਦਿੰਦੀ ਕੋਈ।
ਹਾਂ, ਠੀਕ ਆ ਉਹ ਤੇ ਗੱਲ ਤੁਹਾਡੀ। ਚਲੋ ਇਸ ਤਰ੍ਹਾਂ ਵੀ ਖਿਆਲ ਪਾਣੀ ਰੱਖਿਆ ਕਰ ਪੂਰਾ, ਹੈਂ?
ਹਾਂ। ਬਿਲਕੁਲ ਬਿਲਕੁਲ, ਕਿਉਂ ਨੀ ਖਿਆਲ ਰੱਖਣਾ? ਮੈਂ ਨੀ ਰੱਖਣਾ ਤੇ ਹੋਰ ਕਿਹਨੇ ਰੱਖਣਾ ਵਾ?
ਹੋਰ ਬੱਚਿਆਂ ਦਾ ਕੀ ਹਾਲ ਆ?
ਠੀਕ ਆ, ਉਹ ਵੀ ਠੀਕ ਠਾਕ ਆ, ਗਏ ਸਕੂਲ।
ਅੱਛਾ ਅੱਛਾ, ਕੀ ਕਰਦਾ ਨਿੱਕਾ?
ਹਾਂ।
ਆਖੇ ਲੱਗ ਹੈਂ?
ਕੁਛ ਵੀ ਨੀ। ਗਿਆ ਸਕੂਲ।
ਆਖੇ ਉਖੇ ਲੱਗਦਾ ਕਿ ਨਹੀਂ?
ਆਖੇ ਤੇ ਲੱਗਦਾ ਵਾ, ਆਖੇ ਕਿਉਂ ਨੀ ਲੱਗਣਾ ਉਹਨੇ?
ਅੱਛਾ ਅੱਛਾ, ਮੈਂ ਕਿਹਾ ਇਹ ਨਾ ਸਮਝੇ ਵੀ ਪਿਓ ਘਰ ਨਹੀਂ ਤੇ ਮੈਂ ਕਰਾਂ ਬਦਮਾਸ਼ੀਆਂ ਕਰਾਂ ਇੱਥੇ, ਹੈਂ?
ਨਹੀਂ ਨਹੀਂ, ਇਹੋ ਜਿਹਾ ਨੀਗਾ ਮੇਰਾ ਪੁੱਤ, ਬੜਾ ਚੰਗਾ ਵਾ।
ਹਾਂ। ਚਲੋ ਠੀਕ ਹੈ, ਚਲੋ ਮਹਾਰਾਜ ਚੰਗੀ ਬੁੱਧੀ ਪਾ ਕੇ ਰੱਖੇ ਹੈ।
ਹਾਂਜੀ ਹਾਂਜੀ।
ਹਾਂ, ਮੈਂ ਵੀ ਡਿਆ ਵਾਂ ਪ੍ਰੋਗਰਾਮ ਬਣਾਉਣ, ਪਰ ਮੈਂ ਨਾ ਇਰਾਦਾ ਵੀ ਚੱਲ ਅਜੇ ਨਾ ਕੁਛ 5-4 ਮਹੀਨੇ ਹੋਰ ਲਾ ਹੀ ਲਵਾਂ, ਹੈਂ, ਫੇਰ ਹੀ ਆਊਂਗਾ।
ਚੱਲ ਚੱਲ ਕੋਈ ਨੀ, ਲਾ ਲਓ ਲਾ ਲਓ ਅਜੇ ਟਾਈਮ, ਕੁਛ ਨੀ ਹੁੰਦਾ।
ਆਹੋ।
ਕੋਈ ਗੱਲ ਨੀ।
ਹੂੰ ਹੂੰ। ਤੇ ਮੇਰੀ ਇੱਕ ਬੀਬੀ ਨਾਲ ਗੱਲ ਕਰਾਓ ਯਾਰ ਮਾਤਾ ਕੁ।
ਹੋਰ? ਉਹ ਤੇ ਦਵਾਈ ਖਾ ਕੇ ਤੇ ਜਰਾ ਕੁ ਸੌਂ ਗਏ ਆ।
ਲੈ।
ਰੈਸਟ ਕਰਨ ਦੇ, ਫਿਰ ਮੈਂ ਠਾਲਦੀ ਨੀ ਹੁੰਦੀ।
ਲੈ ਦੱਸ, ਉਹ ਇਹਨੇ ਫੇਰ ਕਹਿਣਾ ਮੈਨੂੰ ਫੋਨ ਨਹੀਂ ਕੀਤਾ ਹੈ।
ਚੱਲ ਕੋਈ ਨੀ, ਮੈਂ ਦੱਸ ਦੂੰਗੀ ਫੋਨ ਆਇਆ ਸੀ ਰਾਜੀ ਬਾਜੀ ਦਾ।
ਚੱਲ ਜੇ ਲੰਮੇ ਪਏ ਆ ਨਾ ਤੇ ਰੈਸਟ ਕਰਨ ਦੋ, ਤੇ ਕੋਈ ਗੱਲ ਤੇ ਜਦੋਂ ਉੱਠਣਗੇ ਤੇ ਮਾੜੀ ਜਿਹੀ ਮਿਸ ਕਾਲ ਦੇ ਦਿਓ, ਫਿਰ ਮੈਂ ਫੋਨ ਕਰ ਦੂੰ ਫਿਰ, ਹੈਂ। ਮੈਂ ਚੱਲਿਆ ਸੀ ਕੰਮ ਤੇ, ਤੇ ਮੈਂ ਚੱਲ ਜੀ ਜਿਹਾ ਕਰਨ ਡਿਆ ਸੀ। ਆਹੋ।
ਚੱਲ ਚਲੋ ਕੋਈ ਨੀ, ਜਾਓ ਤੁਸੀਂ ਕੰਮ ਤੇ ਜਾਓ। ਠੀਕ ਠਾਕ ਆ, ਸਭ ਵਧੀਆ।
ਹਾਂ, ਚਲੋ। ਚੱਲ ਠੀਕ ਹੈ, ਠੀਕ ਹੈ, ਚਲੋ ਵਧੀਆ।
ਚੰਗਾ ਜੀ, ਓਕੇ ਜੀ।
ਓਕੇ ਓਕੇ। ਚੱਲ ਯਾਰ, ਬਾਬਾ ਰਾਜੀ ਬਾਜੀ ਦਾ ਪਤਾ ਲੱਗ ਜਾਂਦਾ ਵਾ। ਚੱਲ ਮਨਾ ਆਪਣੇ ਕੰਮ ਧੰਦੇ ਤੇ ਹੁਣ।
ਚੱਲ ਗੱਲ ਹੋ ਗਈ ਵਾਹਵਾ ਟਾਈਮ ਨਾਲ।
ਕਿਹਦਾ ਫੋਨ ਆਉਣ ਡਿਆ? ਆ ਲੈ ਚਾਹ। ਫੋਨ ਕਿਹਦਾ?
ਫੋਨ ਕਿਸੇ ਦਾ ਨੀ, ਮੇਰੀ ਭੈਣ ਦਾ ਆਉਣ ਡਿਆ ਸੀਗਾ।
ਭੈਣ ਦਾ ਆਉਣ ਡਿਆ ਸੀ ਕਿ ਮਨਜਿੰਦਰ ਦਾ ਆਉਣ ਡਿਆ ਸੀ?
ਲੈ, ਤੁਹਾਨੂੰ ਬਸ ਕੰਨਾਂ ਤੁਹਾਡਿਆਂ 'ਚ ਕੁਛ ਵੱਜਦਾ ਹੀ ਰਹਿੰਦਾ ਵਾ। ਮਨਜਿੰਦਰ ਦਾ ਆਉਣ ਡਿਆ ਸੀਗਾ। ਕਦੋਂ ਆਉਣ ਡਿਆ ਸੀ ਮਨਜਿੰਦਰ ਦਾ ਫੋਨ? ਉਹਦਾ ਟਾਈਮ ਨਹੀਂ ਹੈਗਾ ਫੋਨ ਕਰਨ ਦਾ। ਕੰਮ ਕੁੰਮ ਦੇ ਦਿਨ ਆ, ਤੁਹਾਨੂੰ ਪਤਾ ਫਿਰ ਕੰਮ ਜ਼ਿਆਦਾ ਉੱਧਰ।
ਜੇ ਤੇ ਆਉਂਦਾ ਸੀ ਤੇ ਤੂੰ ਮੇਰੇ ਵੱਲੋਂ ਪੁੱਛਿਆ ਕਿ ਨਹੀਂ ਉਹਨੇ ਰਾਜੀ ਬਾਜੀ? ਮੈਨੂੰ ਸੱਚੀ ਗੱਲ ਦੱਸ।
ਜਦੋਂ ਫੋਨ ਹੀ ਨਹੀਂ ਆਇਆ ਤੇ ਮੈਂ ਕਿੱਦਾਂ ਦੱਸਾਂ ਵੀ ਰਾਜੀ ਬਾਜੀ ਪੁੱਛਿਆ ਕਿ ਨਹੀਂ ਪੁੱਛਿਆ?
ਲੈ।
ਹਾਂ।
ਮੈਨੂੰ ਤੇ ਜਾਪਦਾ ਫੋਨ ਉਹਦਾ ਹੀ ਸੀ। ਗੱਲਾਂ ਤੇ ਮੈਨੂੰ ਮਾੜੀਆਂ ਮੋਟੀਆਂ ਸੁਣਨ ਹੀ ਡਈਆਂ ਸੀ।
ਮੁੰਡੇ ਦਾ ਹੀ ਫੋਨ ਸੀ, ਤੂੰ ਝੂਠ ਬੋਲੀ ਜਾਂਦੀ ਆ ਮੇਰੇ ਨਾਲ। ਚਲੋ ਤੇਰੀ ਮਰਜ਼ੀ, ਕੋਈ ਗੱਲ ਨਹੀਂ।
ਨਹੀਂ, ਮੈਨੂੰ ਤਾਂ ਸਾਰਾ ਹੀ ਪਤਾ ਵਾ ਵੀ ਅੱਗੇ ਆਦਤ ਵਾ ਮਾਤਾ ਤੈਨੂੰ ਕੰਧੀ ਬਰੂਹੀ ਲੱਗ ਕੇ ਸੁਣਨ ਦੀ ਵੀ ਕਿਹਦਾ ਫੋਨ ਆਉਂਦਾ ਤੇ ਕਿਹਦਾ ਨਹੀਂ ਆਉਂਦਾ, ਤੇ ਉਦਾਂ ਹੀ ਮੈਨੂੰ ਲੱਗਦਾ ਕੰਨ ਵੱਜਣ ਡੈ ਪਏ ਆ।
ਮੈਂ ਤੇ ਚਾਹ ਲੈ ਕੇ ਤੁਰੀ ਆਉਣ ਡਈ ਹਾਂ ਤੇ ਮੈਨੂੰ ਆਵਾਜ਼ ਸੁਣੀ ਸੀ।
ਫੋਨ ਤੇ ਮੈਂ ਕਦੇ ਦਾ ਕੱਟਤਾ, ਨਾਲੇ ਮੇਰੀ ਭੈਣ ਦਾ ਫੋਨ ਸੀਗਾ। ਜੇ ਮਨਜਿੰਦਰ ਦਾ ਫੋਨ ਹੁੰਦਾ ਤੇ ਜੇ ਮੈਨੂੰ ਕਹਿੰਦਾ ਮੇਰੀ ਮਾਂ ਨਾਲ ਗੱਲ ਕਰਾ ਤੇ ਮੈਂ ਕਰਵਾ ਦਿੰਦੀ। ਐਡੀ ਨਹੀਂ ਕੀ ਹੈਗੀ ਮੈਂ ਵੀ ਗੱਲ ਨਾ ਕਰਾਉਂਗੀ ਮੈਂ।
ਚਲੋ ਇੰਨਾ ਕਠੋਰ ਨਹੀਂ ਹੋ ਸਕਦਾ, ਪੁੱਤ ਵਾ ਮੇਰਾ, ਮੇਰਾ ਖੂਨ ਵਾ ਉਹ। ਕੋਈ ਐਡੀ ਥੋੜੀ ਗੱਲ ਆ ਵੀ ਮੇਰੇ ਵੱਲੋਂ ਪੁੱਛੇ ਹੀ ਨਾ ਜਾਂ ਫੋਨ ਹੀ ਨਾ ਕਰੇ। ਤੂੰ ਜਾਣ ਕੇ ਕਹਿ ਛੱਡਨੀ, ਆਪ ਤੂੰ ਸੁਣ ਗਿਣ ਲੈਨੀ ਆ, ਸਾਰੀਆਂ ਗੱਲਾਂ ਪਤਾ ਕਰ ਲੈਨੀ ਆ ਤੇ ਮੇਰੀ ਵਾਰੀ ਕਹਿ ਛੱਡਨੀ ਆ, ਲੈ ਉਹਦਾ ਤੇ ਫੋਨ ਆਇਆ ਹੀ ਨਹੀਂਗਾ, ਉਹ ਤੇ ਏਦਾਂ ਵਾ ਓਦਾਂ ਵਾ, ਉਹਦਾ ਕੰਮ ਚੋਂ ਵਿਹਲ ਨਹੀਂ ਲੱਗਦਾ।
ਤੇ ਨਹੀਂ ਤੇ ਉੱਥੇ ਏਡੀ ਦੂਰ ਉਹ ਫੋਨ ਹੀ ਕਰਨ ਗਿਆ ਵਾ, ਵਿਹਲਾ ਵਾ, ਉਹਨੂੰ ਤਾਂ ਕੰਮ ਤੋਂ ਵਿਹਲ ਨਹੀਂ ਮਿਲਦੀ।
ਜਾਣ ਕੇ ਮੇਰੇ ਨਾਲ ਕਰਨੀ ਆ ਤੂੰ।
ਇੱਕ ਡਿਊਟੀ ਕਰਦਾ ਦੂਜੀ ਤੇ, ਦੂਜੀ ਤੇ ਕਰਦਾ ਤੀਜੀ ਤੇ, ਉਹਦਾ ਨੀ ਟਾਈਮ ਲੱਗਦਾ ਫੋਨ ਕਰਨ ਦਾ।
ਹਾਂ ਤੇ ਤੇਰੇ ਨਾਲ ਗੱਲ ਕਿੱਦਾਂ ਹੋ ਜਾਂਦੀ ਆ ਫਿਰ ਜੇ ਉਹਦਾ ਮੇਰੇ ਨਾਲ ਟਾਈਮ ਨਹੀਂ ਲੱਗਦਾ ਤੇ ਹੈਂ ਤੇਰੇ ਨਾਲ?
ਐਵੇਂ ਨਾ ਬਿੜਕਾਂ ਲਿਆ ਕਰੋ। ਮੇਰੇ ਨਾਲ ਕਿੱਥੋਂ ਹੁੰਦੀ ਆ, ਮੈਨੂੰ ਵੀ ਨੀ ਫੋਨ ਆਉਂਦਾ।
ਹਾਂ ਅੱਛਾ
ਆਹ ਮਹੀਨਾ ਮਹੀਨਾ ਲੰਘ ਜਾਂਦਾ ਏਦਾਂ ਹੀ।
ਚਲੋ ਠੀਕ ਆ, ਕੋਈ ਗੱਲ ਨੀ।
ਤੇ ਜਦੋਂ ਸੁੱਤੇ ਹੁੰਦੇ ਰਾਤ ਤੁਸੀਂ ਹਨੇਰੇ ਹੋਏ, ਉਦੋਂ ਭਾਵੇਂ ਕਿਤੇ ਆਵੇ ਫੋਨ, ਕੋਈ 5 ਮਿੰਟ ਫੋਨ ਕਰਦੇ ਆ ਤੇ ਉਸ ਵੇਲੇ ਕੱਟ ਦਿੰਦੇ ਆ ਵੀ ਮੈਂ ਵੀ ਸੌਣਾ ਵਾ, ਹਨੇਰਾ ਹੋ ਗਿਆ ਵਾ। ਤੇ ਫਿਰ ਮੈਂ ਕੀ ਆਖਿਆ ਕਰਾਂ, ਤੁਹਾਨੂੰ ਉਠਾ ਲਿਆ ਕਰਾਂ ਫਿਰ ਅੱਧੀ ਰਾਤ ਮੈਂ?
ਮੈਨੂੰ ਮਾੜਾ ਜਿਹਾ ਠਾਲ ਕੇ ਮੇਰੀ ਗੱਲ ਕਰਾ ਦਿਆ ਕਰ। ਚੱਲ ਮੈਂ ਰਾਜੀ ਬਾਜੀ ਪੁੱਛਣਾ, ਉਹਦੀ ਆਵਾਜ਼ ਹੀ ਸੁਣਨੀ ਆ, ਇੰਨੇ ਨਾਲ ਮੈਨੂੰ ਠੰਡ ਪੈ ਜਾਏਗੀ ਵੀ ਚਲੋ ਮੇਰਾ ਪੁੱਤ ਠੀਕ ਠਾਕ ਆ ਭਈ, ਕੰਮ ਕਰਨ ਡਿਆ, ਕੋਈ ਗੱਲ ਨੀ। ਤੂੰ ਤੇ ਕੰਨ ਆਵਾਜ਼ ਪੈਣ ਹੀ ਨੀ ਦਿੰਦੀ ਮੇਰੇ ਉਹਦੀ।
ਚੱਲ ਕੋਈ ਨੀ।
ਚਲੋ ਜਿੱਦਾਂ ਮਰਜ਼ੀ ਤੇਰੀ ਕਰ ਭੈਣ, ਹੁਣ ਤੇਰੇ ਹੱਥ ਵੱਸ ਆ, ਹੁਣ ਜਿੱਦਾਂ ਤੇਰੀ ਮਰਜ਼ੀ ਆ ਕਰੀ ਜਾ, ਅਸੀਂ ਤੇ ਟਾਈਮ ਕੱਢਣਾ ਹੀ ਆ।
ਤੂੰ ਤੇ ਕੰਨ 'ਚ ਆਵਾਜ਼ ਨਹੀਂ ਪੈਣ ਦਿੰਦੀ। ਪੈਣ ਵੀ ਕਿਉਂ ਦਵਾਂ ਹੈਂ? ਜੇ ਕੰਨਾਂ 'ਚ ਆਵਾਜ਼ਾਂ ਪੈਣ ਦਿੱਤੀਆਂ ਤੇ ਘਰ ਦੇ ਕੰਮ ਕਿਹਨੇ ਕਰਨੇ ਆ? ਤੂੰ ਤੇ ਮਾਤਾ ਸਭ ਕੁਝ ਦੱਸ ਛੱਡਣਾ ਵਾ ਵੀ ਮੇਰੇ ਕੋਲ ਕੰਮ ਕਰਾਉਂਦੀ ਸਾਰਾ, ਫਿਰ ਤੇ ਮੇਰੇ ਆ ਕੰਮ ਕਿਹਨੇ ਕਰਨੇ ਆ? ਮੈਂ ਤਾਂ ਕਦੀ ਵੀ ਨਹੀਂ ਗੱਲ ਕਰਾਉਂਦੀ। ਜਿੱਥੋਂ ਤੱਕ ਮੇਰੀ ਵਾਹ ਪੇਸ਼ ਚੱਲੀ ਨਾ, ਗੱਲ ਨਾ ਕਰਾਈ ਤੇਰੇ ਪੁੱਤ ਨਾਲ ਮੈਂ, ਵੇਖੀ ਜਾ ਤੂੰ ਬਣਦਾ ਕੀ ਆ।
ਭੈਣ, ਭੈਣ,
ਲੈ ਮੇਰਾ ਵੀਰ ਆਇਆ ਵਾ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ। ਅੱਜ ਕਿੱਦਾਂ ਜੀ ਕਰ ਪਿਆ ਹੈ? ਕਿੱਦਾਂ ਚੇਤਾ ਆਇਆ ਭੈਣ ਦਾ ਅੱਜ?
ਉਹ ਭੈਣ ਕੰਮ ਬੜਾ ਜ਼ਰੂਰੀ ਪੈ ਗਿਆ ਇੱਕ, ਤੇ ਫਿਰ ਮੈਨੂੰ ਆਉਣਾ ਪਿਆ।
ਅੱਛਾ ਅੱਛਾ, ਚੱਲ ਆ ਜਾ ਅੰਦਰ ਤੇ ਆ।
ਚੱਲ ਮਾਂ।
ਆ ਜਾ, ਚੱਲ ਆ ਜਾ ਆ ਜਾ। ਹੋਰ ਸੁਣਾ, ਸਭ ਠੀਕ ਠਾਕ ਆ ਨਾ?
ਉਹ ਵਧੀਆ ਭੈਣ, ਠੀਕ ਆ। ਤੇਰੇ ਹੁੰਦੇ ਹਾਲ ਮੇਰਾ ਮਾੜਾ ਹੋ ਸਕਦਾ ਹੈ?
ਲੈ ਦੱਸ, ਐਵੇਂ ਮਖੌਲ ਨਾ ਕਰਿਆ ਕਰ।
ਉਹ ਨਹੀਂ ਨਹੀਂ, ਦੱਸ।
ਤੇ ਮੰਮੀ ਡੈਡੀ ਦਾ ਕੀ ਹਾਲ ਆ?
ਉਹ ਠੀਕ ਆ, ਵਧੀਆ ਵਾ।
ਵਧੀਆ ਵਾ?
ਹੋਰ
ਚੱਲ ਫਿਰ ਤੇ ਵਧੀਆ ਹੈ।
ਹੋਰ
ਤੇ ਹੋਰ ਸੁਣਾ।
ਠੀਕ ਆ ਭੈਣ।
ਅੱਛਾ ਅੱਛਾ,
ਹੋਰ ਭਾਈ ਦਾ ਆਉਂਦਾ ਫੋਨ?
ਲੈ ਭਾਈਆ ਤੇਰਾ ਤੇ ਦਿਨ 'ਚ ਦੋ ਵਾਰੀ ਫੋਨ ਕਰਦਾ ਵਾ।
ਚੱਲ ਵਧੀਆ ਗੱਲ ਆ।
ਆਹੋ।
ਠੀਕ ਆ, ਠੀਕ ਆ।
ਬਥੇਰੇ ਪੈਸੇ ਕਮਾਉਣ ਡਿਆ ਵਾ।
ਓਏ ਆਹੋ, ਚੱਲ ਭੈਣ, ਤੂੰ ਵੀ ਸੌਖੀ ਆ ਆਪਣੇ ਘਰ
ਹੋਰ, ਦੋ ਦੋ ਡਿਊਟੀਆਂ ਕਰਨ ਡਿਆ, ਦੋ ਦੋ।
ਆਹੋ, ਚੱਲ ਵਧੀਆ ਗੱਲ ਵਾ ਕਿ।
ਹੋਰ, ਤੇ ਓਵਰ ਟਾਈਮ ਲਾ ਲੈਂਦਾ ਵਾ ਤੇ ਸਾਡੇ ਵਾਸਤੇ ਕਮਾਉਣ ਡਿਆ ਵਾ, ਉਹਨੇ ਕਿਹਨੂੰ ਦੇਣਾ?
ਉਹ ਹੋਰ ਭੈਣ, ਕਿਹਦੇ ਵਾਸਤੇ ਕਮਾਉਣਾ ਵਾ?
ਆਹੋ, ਤੇ ਹੋਰ।
ਸਭ ਕੁਝ ਤੇਰਾ ਹੀ ਆ। ਹਾਂ।
ਬਥੇਰਾ।
ਤੇ ਨਿੱਕਾ ਕਿੱਥੇ ਆ?
ਉਹ ਸਕੂਲ ਗਿਆ ਵਾ।
ਅੱਛਾ।
ਆਹੋ।
ਠੀਕ ਆ, ਠੀਕ ਆ।
ਤੇ ਮੇਰੀ ਗੱਲ ਸੁਣ, ਮਾਰਾਂ ਆਵਾਜ਼ ਮਾਈ ਨੂੰ, ਚਾਹ ਬਣਵਾਵਾਂ ਉਹਦੇ ਕੋਲ? ਮਾਰ ਹੀ ਲੈਨੀ ਆ।
ਚੱਲ ਭੈਣ, ਮੈਂ ਨਾ ਕੀ ਕਹਿਣਾ ਵਾ, ਮੈਨੂੰ ਨਾ ਕੰਮ ਹੈ ਜ਼ਰੂਰੀ ਇੱਕ ਕਰਨਾ।
ਉਹ ਕੰਮ ਬਾਅਦ ਚ ਦੱਸਦੀਂ, ਪਹਿਲਾਂ ਚਾਹ ਤੇ ਬਣਵਾਈਏ ਉਹਦੇ ਕੋਲ, ਪਈ ਹੋਣੀ ਅੰਦਰ ਮੂੰਹ ਅੱਡ ਕੇ।
ਆਹੋ ਭੈਣ, ਮਾਰ ਲਾ ਆਵਾਜ਼।
ਮਾਤਾ, ਬੀਜੀ, ਇੱਧਰ ਆਓ।
ਲੈ, ਪੁੱਤ ਆਇਆ ਵਾ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਪੁੱਤ, ਜਿਉਂਦਾ ਰਹਿ, ਭਲਾ ਕਰੇ।
ਠੀਕ ਠਾਕ ਜੇ?
ਹਾਂ, ਠੀਕ ਠਾਕ ਆ, ਤੂੰ ਸੁਣਾ?
ਵਧੀਆ ਵਧੀਆ, ਸਿਹਤਾਂ ਠੀਕ ਆ?
ਹਾਂ, ਠੀਕ ਆ ਸਿਹਤ ਵੀ ਪੁੱਤ, ਵਧੀਆ।
ਚਲੋ ਵਧੀਆ ਵਧੀਆ।
ਮੇਰੀ ਗੱਲ ਸੁਣੋ।
ਹਾਂ।
ਮੁੰਡੇ ਵਾਸਤੇ ਨਾ ਵਧੀਆ ਜਿਹੀ ਚਾਹ ਬਣਾਓ, ਜਿੱਦਾਂ ਦੀ ਇਹ ਪੀਂਦਾ ਹੁੰਦਾ ਵਾ, ਤੇ ਨਾਲੇ ਬਿਸਕੁਟ ਪਏ ਦੂਜੀ ਅਲਮਾਰੀ ਵਿੱਚ, ਤੇ ਉੱਥੋਂ ਬਿਸਕੁਟ ਤੇ ਭੁਜੀਆ ਜਿਹੜਾ ਵਧੀਆ ਵਾ ਨਾ, ਉਹ ਕੱਢ ਕੇ ਲਿਆਉਣਾ ਮੇਰੇ ਭਰਾ ਵਾਸਤੇ।
ਚਲੋ ਠੀਕ ਆ।
ਆਹੋ।
ਬਣਾ ਲਿਆਉਂਦੀ।
ਚਾਹ ਮਾੜੀ ਨਹੀਂ ਬਣਨੀ ਚਾਹੀਦੀ।
ਚੰਗਾ।
ਆ ਭੈਣ, ਵਾਹਵਾ ਘਰ 'ਚ ਹੈ ਚੱਲਦਾ ਸਿੱਕਾ।
ਚਲਾਇਆ ਵਾ, ਚੱਲਣ ਦਿੰਦੀਆਂ ਮਾਵਾਂ ਧੀਆਂ ਇਹ, ਹੈਂ? ਇਹ ਤੇ ਬੜੇ ਜ਼ੋਰ ਨਾਲ ਕੰਟਰੋਲ ਕੀਤਾ ਮੈਂ, ਨਹੀਂ ਤੇ ਇਹਨਾਂ ਨੇ ਤੇ ਮੇਰੇ ਤੇ ਦਾਬੂ ਪਾ ਲਿਆ ਸੀ। ਫੇਰ ਮੈਂ ਆਖਿਆ ਵੀ ਜੀਵਨ, ਇਹ ਘਰ ਵਿੱਚ ਤੇਰੀ ਤਾਂ ਹੀ ਪੁੱਛ-ਗਿੱਛ ਹੋਣੀ ਆ, ਥੋੜਾ ਜਿਹਾ ਆਪਣਾ ਸਟੈਂਡ ਤਾਂਹ ਕਰ। ਆ ਬਸ, ਆ ਹੁਣ ਮਾਈ ਵਸ 'ਚ ਕੀਤੀ ਆ।
ਉਹ ਨਹੀਂ ਭੈਣ, ਚੰਗਾ ਵਾ, ਇੰਨਾ ਕੁ ਚਾਹੀਦਾ ਬੰਦੇ ਦਾ।
ਹੋਰ।
ਉਹ ਨਹੀਂ ਤੇ ਇਹ ਤੇ ਇਹੋ ਜਿਹੀ ਪੈਰ ਲੱਗਣ ਦਿੰਦੀਆਂ।
ਕਿੱਥੇ ਲੱਗਣ ਦਿੰਦੀ ਸੀ ਪੈਰ ਮੇਰੇ?
ਹਾਂ।
ਆਹੋ, ਜਿੱਦਾਂ ਬਾਹਰ ਚਲ ਗਿਆ ਤੇਰਾ ਭਾਈਆ, ਇਹਨੇ ਤੇ ਕਹਿਣਾ ਸੀ ਵੀ ਨੋਟ ਮੇਰੇ ਹੱਥਾਂ ਵਿੱਚ ਹੀ ਆਉਣ ਸਾਰੇ।
ਸਹੀ ਗੱਲ ਵਾ।
ਆਹੋ।
ਬਿਲਕੁਲ ਸਹੀ।
ਮੈਂ ਤਾਂ ਰੁਪਈਆ ਨਹੀਂ ਜਾਣ ਦਿੰਦੀ ਇਹਦੇ ਹੱਥਾਂ ਵਿੱਚ।
ਸਹੀ ਗੱਲ।
ਆਹੋ।
ਭੈਣ, ਆਹ ਗੱਲਾਂ ਛੱਡ, ਉਹ ਮੈਨੂੰ ਇਹਦੇ ਨਾਲ ਕੰਮ ਬੜਾ ਜ਼ਰੂਰੀ ਪੈ ਗਿਆ ਵਾ।
ਲੈ ਦੱਸ, ਕਿਹੜਾ ਕੰਮ ਜ਼ਰੂਰੀ ਪੈ ਗਿਆ ਵਾ? ਬੋਲੇਂਗਾ ਤਾਂ ਪਤਾ ਲੱਗੂਗਾ।
ਉਹ ਥੋੜੇ ਜਿਹੇ ਪੈਸੇ ਚਾਹੀਦੇ ਆ।
ਲੈ ਦੱਸ, ਥੋੜੇ ਜਿਹੇ ਪੈਸੇ ਤੇ ਕਿੱਦਾਂ ਮੰਗਣ ਡਿਆ ਤੂੰ, ਹੈਂ? ਮੈਂ ਤੇ ਵਾਰ-ਵਾਰ ਕੇ ਸੁੱਟਦਾ ਪੈਸੇ ਆਪਣੇ ਵੀਰ ਤੋਂ। ਦੱਸ ਮੈਨੂੰ ਕਿੰਨੇ ਪੈਸੇ ਚਾਹੀਦੇ ਆ?
ਭੈਣ, ਲੱਖ ਰੁਪਈਆ ਚਾਹੀਦਾ ਈ ਓ।
ਲੈ ਬਸ।
ਆਹੋ।
ਤੇ ਮੂੰਹ ਐਵੇਂ ਢਿੱਲਾ ਜਿਹਾ ਕੀਤਾ ਵਾ। ਕੋਈ ਗੱਲ ਨਹੀਂ, ਜਿੰਨਾ ਚਿਰ ਆ ਮਾਈ ਚਾਹ ਬਣਾਉਣ ਡਈ ਆ ਨਾ, ਚੱਲ ਆ ਅੰਦਰ, ਤੈਨੂੰ ਮੈਂ ਲੱਖ ਰੁਪਈਆ ਦੇਵਾਂ।
ਉਹ ਮੈਨੂੰ ਪਤਾ ਸੀ ਮੇਰੀ ਭੈਣ ਨੇ ਬਾਂਹ ਫੜਨੀ ਆ।
ਲੈ।
ਅੱਗੇ ਮੈਂ ਤੇਰੇ ਕੋਲ ਇਸੇ ਕਰਕੇ।
ਲੈ, ਮੇਰੇ ਹੁੰਦਿਆਂ ਕਾਹਦਾ ਫਿਕਰ ਵਾ? ਭਾਈਆ ਤੇਰਾ ਬਥੇਰੇ ਕਮਾਉਣ ਡਿਆ ਵਾ, ਕੋਈ ਗੱਲ ਨਹੀਂ, ਹੈਂ?
ਓਏ ਆਹੋ, ਮੈਨੂੰ ਕਾਹਦੀ ਪਰਵਾਹ ਪਈ ਭੈਣ ਦੇ ਹੁੰਦਿਆਂ।
ਕੋਈ ਗੱਲ ਨਹੀਂ, ਪਰਵਾਹ ਨਾ ਕਰਿਆ ਕਰ।
ਕੋਈ ਗੱਲ ਹੀ ਨਹੀਂ ਤੇ।
ਆਹੋ, ਚੱਲ ਆ।
ਚੱਲੀਏ ਫਿਰ?
ਆਹੋ, ਆ ਜਾ।
ਚਲੋ।
ਮਾਈ ਨੇ ਆ ਜਾਣਾ ਫਿਰ।
ਚੱਲ ਆ ਜਾ, ਆ ਜਾ। ਇਹ ਤੋਂ ਪਹਿਲਾਂ ਕਿ ਮਾਤਾ ਚਾਹ ਬਣਾ ਕੇ ਲਿਆਵੇ, ਮੈਂ ਤੈਨੂੰ ਪੈਸੇ ਦੇ ਦਿੰਨੀ ਆ ਤੇ ਤੂੰ ਸਾਂਭ ਕੇ ਰੱਖ ਲਈ।
ਭੈਣ, ਸੱਸ ਤੇਰੀ ਗੱਲ ਨਾ ਕਰੂ ਕੋਈ?
ਲੈ, ਸੱਸ ਨੂੰ ਮੈਂ ਪਤਾ ਲੱਗਣ ਦੇਣਾ ਵਾ? ਨਾਲੇ ਸੱਸ ਦੀ ਕੀ ਜ਼ਰੂਰਤ ਆ? ਪੈਸਾ ਧੇਲਾ ਤੇ ਸਾਰਾ ਮੇਰੇ ਕੋਲ ਵਾ। ਇਸੇ ਕਰਕੇ ਤੈਨੂੰ ਮੈਂ ਕੰਮ ਚ ਡਾਈ ਰੱਖਣੀ ਆ ਵੀ ਇਹਦਾ ਦਿਮਾਗ ਚੱਲੇ ਹੀ ਨਾ।
ਚੱਲ ਭੈਣ, ਦੇ ਦੇ ਮੈਨੂੰ ਛੇਤੀ।
ਆ ਲੈ ਫੜ ਤੇ ਜੇਬ ਚ ਪਾ ਲਾ ਪਹਿਲਾਂ।
ਉਹ ਲੈ ਭੈਣ, ਆਹ ਤੇ ਮੇਰਾ ਬੜਾ ਵਧੀਆ ਕੰਮ ਚਲਾਤਾ ਈ। ਆ ਕੋਈ ਨਹੀਂ, ਮੈਂ ਮੋੜ ਹੀ ਦੇਣੇ ਆ।
ਵੇ ਚੁੱਪ ਕਰ, ਮੋੜਨ ਦਾ ਨਾਂ ਨਾ ਲੈ। ਕੋਈ ਗੱਲ ਨਹੀਂ, ਭੈਣਾਂ ਕਾਹਦੇ ਵਾਸਤੇ ਹੁੰਦੀਆਂ ਵਾ? ਜੇ ਹੋਇਆ ਕੋਲ ਤੇ ਤੈਨੂੰ ਮੈਂ ਦੇਤਾ ਵਾ, ਫਿਕਰ ਕਾਹਨੂੰ ਕਰਨਾ ਵਾ? ਤੇਰਾ ਭਾਈ ਨੀ ਮੈਨੂੰ ਹਿਸਾਬ ਸੂਬ ਪੁੱਛਦਾ। ਤੂੰ ਫੜ ਪੈਸੇ, ਰੱਖ ਤੇ ਆਪਣਾ ਕੰਮ ਚਲਾ। ਮਾਈ ਨਾ ਆ ਜੇ ਕਿਤੇ। ਚੱਲ ਆ ਚੱਲੀਏ।
ਚਲਾ ਭੈਣ, ਚਾਹ ਤੇ ਪੀਏ ਘੁੱਟ।
ਆਹੋ, ਚੱਲ ਚੱਲ।
ਭਰਾ ਨੂੰ ਅੰਦਰ ਲੈ ਕੇ ਵੜ ਗਈ ਆ। ਪੈਸਾ ਧੇਲਾ ਲੈਣ ਆਇਆ ਹੋਣਾ ਵਾ, ਲਈ ਜਾਂਦੇ ਨੇ ਭੈਣ ਕੋਲੋਂ ਪੈਸੇ ਠੱਗ ਠੱਗ ਕੇ। ਮੈਨੂੰ ਹੁਣ ਕੀ ਪਤਾ ਲੱਗੇ ਮੈਂ ਕਿੱਦਾਂ ਗੱਲ ਕਰਾਂ? ਕਿਤੇ ਮੇਰਾ ਤੇ ਕਿਤੇ ਫੋਨ ਤੇ ਗੱਲ ਵੀ ਨਹੀਂ ਮੁੰਡੇ ਨਾਲ ਹੁੰਦੀ। ਦੱਸਾਂ ਵੀ ਪੁੱਤ, ਤੂੰ ਤੇ ਕਮਾਈ ਕਰਨ ਡਿਆ ਉੱਥੇ, ਰਾਤ ਦਿਨੇ ਰੋਲਣ ਡਿਆ ਵਾਂ, ਤੇ ਇਹ ਉਡਾਈ ਜਾਂਦੀ ਆ, ਪੇਕਿਆਂ ਨੂੰ ਦੇਈ ਜਾਂਦੀ ਆ ਸਭ ਕੁਛ। ਕੀ ਕਰਾਂ ਮੈਂ ਹੁਣ, ਕਿੱਦਾਂ ਦੱਸਾਂ? ਜੇ ਕੁੜੀ ਫੋਨ ਕਰਦੀ ਆ ਤੇ ਉਹਦੇ ਨਾਲ ਮੇਰੀ ਗੱਲ ਨਹੀਂ ਕਰਾਉਂਦੀ। ਮੇਰੇ ਕੋਲ ਕਿਹੜਾ ਫੋਨ ਆ ਜਿਹੜੀ ਮੈਂ ਗੱਲ ਕਰ ਲੈਣੀ ਆ? ਨਾ ਤੇ ਮੈਨੂੰ ਫੋਨ ਲਾਉਣਾ ਹੀ ਆਉਂਦਾ ਵਾ। ਕੀ ਕਰਾਂ ਮੈਂ ਹੁਣ? ਮੈਨੂੰ ਸਮਝ ਨਹੀਂ ਲੱਗਣ ਡਈ ਕੀ ਕਰਾਂ। ਦੁੱਖ ਵੀ ਬੜਾ ਆਉਂਦਾ ਵਾ ਵੀ ਮੇਰਾ ਪੁੱਤ ਤੇ ਰਾਤ ਦਿਨੇ ਉੱਥੇ ਕਮਾਈ ਕਰਨ ਡਿਆ, ਇਹ ਵੜ ਗਈ ਲੈ ਕੇ ਅੰਦਰ ਤੇ ਦੇ ਦੂ ਜਿੰਨੇ ਜੀ ਕਰੂਗਾ, ਜਿੰਨੇ ਮੰਗੂਗਾ ਉਹਨੇ ਦੇ ਦੇਣੇ ਨੇ। ਇਹਨੂੰ ਕੀ ਲੱਗੇ? ਉਹਨੂੰ ਪਤਾ ਹੀ ਨਹੀਂ ਹੋਣਾ ਵਿਚਾਰੇ ਖੁੱਥੜੇ ਨੂੰ ਵੀ ਇਹ ਕੀ ਕਰਨ ਡਈ ਆ, ਮਗਰੋਂ ਲਟਾਉਣ ਡਈ ਘਰ ਨੂੰ, ਹੈਂ। ਕੀ ਕਰਾਂ ਹੁਣ ਮੈਂ, ਕਿੱਦਾਂ ਦੱਸਾਂ? ਕੋਈ ਗੱਲ ਕਰੇ ਮੇਰੇ ਨਾਲ ਕਿਤੇ ਮੁੰਡਾ ਤੇ ਮੈਂ ਉਹਦੇ ਨਾਲ ਸਾਰੀ ਗੱਲ ਦੱਸਾਂ ਵੀ ਪੁੱਤ, ਤੇਰੀ ਕਮਾਈ ਤੇ ਸਾਰੀ ਲਟਾਈ ਜਾਣ ਡਈ, ਪੇਕਿਆਂ ਨੂੰ ਦੇਈ ਜਾਣ ਡਈ ਆ, ਤੇ ਤੂੰ ਇੱਥੇ ਟੁੱਟ ਟੁੱਟ ਮਰਨ ਡਿਆ ਵਾਂ। ਪਰ ਕਰਾਂ ਕਿੱਦਾਂ ਮੈਂ ਗੱਲ? ਮੇਰੇ ਕੋਲ ਤੇ ਫੋਨ ਵੀ ਹੈ ਨਹੀਂ, ਨਾ ਮੇਰੀ ਗੱਲ ਹੀ ਕਰਾਉਂਦੀ ਆ। ਚਲ ਅੱਛਾ, ਕਦੀ ਨਾ ਕਦੀ ਗੱਲ ਹੋਊਗੀ ਨਾ, ਕਦੀ ਨਾ ਕਦੀ ਜਦੋਂ ਹੋਏਗੀ ਫਿਰ ਦੱਸਾਂਗੀ। ਕਿਤੇ ਪੁੱਛਾਂਗੀ ਕਿ ਜੇ ਕਿਤੇ ਦੂਜੇ ਤੀਜੇ ਕੋਲ ਕਿਸੇ ਕੋਲ ਨੰਬਰ ਹੋਇਆ ਨਾ, ਮੈਂ ਉੱਥੇ ਕਿਸੇ ਕੋਲ ਨੰਬਰ ਲੈ ਕੇ ਤੇ ਮੈਂ ਆਖਣਾ ਮੇਰੀ ਗੱਲ ਕਰਾਓ, ਫਿਰ ਪਤਾ ਲੱਗੂ ਇਹਨੂੰ।